ਸਨਮਾਨਯੋਗ ਜਿਤਨੇ ਵੀ ਤੁਸੀਂ ਪ੍ਰੇਮੀ ਜਨ, ਭੈਣ ਵੀਰ, ਉੱਚ ਵਿਅਕਤੀ ਇਸ ਵਿੱਚ ਹਾਜ਼ਰ ਹੋਏ ਹੋ, ਮੈਂ ਸਮਝਣਾ ਤੁਸੀਂ ਧੰਨਤਾ ਦੇ ਯੋਗ ਹੋ। ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ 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 ਵਧਾਈ ਦਿੰਦਾ, ਜਿਹੜੇ ਕਿ ਹਰ ਸਾਲ ਹੀ ਇਹ ਪ੍ਰੋਗਰਾਮ ਉਲੀਕਦੇ ਨੇ। ਮੈਂ ਨਿਊਯਾਰਕ ਟੀਵੀ ਤੇ, ਰੇਡੀਓ ਤੇ ਇਹ ਖਬਰ ਸੁਣਦਾ ਸੀ, ਪਰ ਮੈਂ ਸੱਚ ਕਹਾਂਗਾ, ਮੈਂ ਸਮਝਦਾ ਸੀ ਐਵੇਂ ਉੱਥੇ ਮੇਲਾ ਹੋਣਾ ਹੈ, ਕਿਹੜਾ ਉੱਥੇ ਕੋਈ ਐਸੀ ਗੱਲ ਹੋਣੀ ਹੈ। ਪਰ ਮੈਂ ਤਾਂ ਧੰਨ ਹੋ ਗਿਆ ਆ ਕੇ ਇੱਥੇ ਆ ਕੇ। ਤੇ ਮੈਂ ਸਮਝਦਾ ਮੈਨੂੰ ਖੜ੍ਹਾ ਕਰਕੇ ਤਾਂ ਐਵੇਂ ਟਾਈਮ ਖਰਾਬ ਕਰਨ ਵਾਲੀ ਗੱਲ ਹੈ। ਇੱਕ ਇੱਕ ਸਕਿੰਟ ਕੀਮਤੀ ਹੈ। ਤੁਸੀਂ ਬੜੀ ਬੇਸਬਰੀ ਨਾਲ ਸਭਨਾਂ ਨੂੰ ਸੁਣਦੇ ਹੋ ਅਤੇ ਸਨਮਾਨ ਵੀ ਕਰਦੇ ਹੋ। ਜਦ ਦਾ ਮੈਂ ਆਇਆ, ਇੱਕ ਸਕਿੰਟ ਵੀ ਮੇਰਾ ਮਨ ਕਿਸੇ ਪਾਸੇ ਹੋਰ ਨਹੀਂ ਗਿਆ। ਜੋਤ ਰਣਜੀਤ ਸਿੰਘ ਬੀਬਾ ਜਿਹੜੇ ਇਸ ਸਟੇਜ ਨੂੰ ਕੰਟਰੋਲ ਕਰ ਰਹੇ ਨੇ, ਬਹੁਤ ਹੀ ਸ਼ਲਾਘਾਯੋਗ ਇਹਨਾਂ ਦੀ ਹਿੰਮਤ ਹੈ। ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਗਦਰੀ ਬਾਬਿਆਂ ਨੂੰ ਆਪਾਂ ਚੇਤੇ ਕਰਦੇ ਹਾਂ। ਸਰਦਾਰ ਭਗਤ ਸਿੰਘ, ਉਹਨਾਂ ਦੇ ਸਾਰੇ ਸਾਥੀਆਂ ਨੂੰ ਬੀਬਾ ਨੇ ਐਨ ਸਾਹਮਣੇ ਖੜ੍ਹਾ ਕਰ ਦਿੱਤਾ। ਤੁਸੀਂ ਇੱਦਾਂ ਹੀ ਇਹ ਜੋੜ ਮੇਲੇ ਕਰਦੇ ਰਹੋ, ਤੁਹਾਨੂੰ ਵਾਹਿਗੁਰੂ ਉੱਦਮ ਬਖਸ਼ੇ, ਇੱਦਾਂ ਹੀ ਸਾਰਿਆਂ ਨੂੰ ਜੋੜਦੇ ਰਹੋ, ਉਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਰਹੋ, ਤੁਹਾਨੂੰ ਸਤਿਗੁਰੂ ਬਹੁਤ ਬਲ ਬਖਸ਼ਣ। ਤੇ ਮੈਂ ਦੂਸਰੀ ਵਾਰ ਕੈਲੀਫੋਰਨੀਆ ਮੈਨੂੰ ਬਹੁਤ ਜਲਦੀ ਆਉਣਾ ਪਿਆ। ਜਿਸ ਤਰ੍ਹਾਂ ਬੀਬਾ ਜੀ ਨੇ ਦੱਸਿਆ, ਗੁਰੂ ਦੀ ਬਖਸ਼ਿਸ਼ ਨਾਲ ਅਸੀਂ ਇਹ ਲੋੜ ਸਮਝੀ, ਇੱਥੇ ਸਾਨੂੰ ਚੰਗੀ ਬਿਲਡਿੰਗ ਮਿਲ ਗਈ। ਤੇ ਹੁੰਦਰ ਸਾਹਿਬ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਮੈਂ ਆਉਣਾ। ਆ ਕੇ ਮੈਂ ਫਿਰ ਤੁਰ ਕੇ ਦੇਖਿਆ, ਅੱਖਾਂ ਨਾਲ ਤਾਂ ਮੈਂ ਦੇਖ ਨਹੀਂ ਸਕਦਾ, ਪਰ ਦਿਮਾਗੀ ਸ਼ਕਤੀ ਨਾਲ ਮੈਨੂੰ ਬਹੁਤ ਚੰਗੀ ਲੱਗੀ ਬਿਲਡਿੰਗ। ਉਹ ਮੈਂ ਕਿਹਾ ਵੀ ਤੁਸੀਂ ਇਹਨੂੰ ਛੱਡਿਓ ਨਾ, ਜਲਦੀ ਇਹਦੀ ਐਸਕਰੋ ਖੋਲ੍ਹ ਦਿਓ। ਕੱਲ੍ਹ ਉੱਥੇ ਫੰਕਸ਼ਨ ਹੋਇਆ, ਬੀਬਾ ਜੀ ਵੀ ਗਏ ਸੀ ਆਪਣੀ ਟੀਮ ਨੂੰ ਲੈ ਕੇ। ਤੇ ਜਿਨ੍ਹਾਂ ਦਾ ਚਿੱਤ ਕਰੇ ਉਹ ਸੇਵਾ ਵਿੱਚ ਆਪਣਾ ਹਿੱਸਾ ਪਾ ਲਿਓ, ਨਹੀਂ ਤਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ 31 ਜਨਵਰੀ ਤੋਂ ਪਹਿਲਾਂ ਪਹਿਲਾਂ ਉਹਦੀ ਰਜਿਸਟਰੀ ਕਰਾ ਦੇਣੀ ਹੈ। ਤੁਸੀਂ ਸਾਰੇ ਹੀ, ਜਿੱਥੇ ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਲੈ ਕੇ ਆਏ, ਤੇ ਸਰੋਤੇ ਉਸ ਤੋਂ ਵੀ ਵੱਧ ਵਧਾਈ ਦੇ ਪਾਤਰ ਨੇ, ਜਿਹੜੇ ਬੜੀ ਟਿਕ ਟਿਕੀ ਲਾ ਕੇ ਬੜੇ ਧਿਆਨ ਨਾਲ ਸਭਨਾਂ ਨੂੰ ਸੁਣਦੇ ਹੋ ਤੁਸੀਂ, ਸਭਨਾਂ ਨੂੰ ਮਾਣ ਬਖਸ਼ਦੇ ਹੋ। ਤੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਪ੍ਰਬੰਧਕ ਕਮੇਟੀ ਦਾ ਅਤੇ ਨਾਲ ਸਰੋਤਿਆਂ ਦਾ ਵੀ ਧੰਨਵਾਦੀ ਹਾਂ। ਕੋਸ਼ਿਸ਼ ਕਰਾਂਗਾ ਜੇ ਜ਼ਿੰਦਗੀ ਰਹੀ, ਅਗਲੇ ਸਾਲ ਵੀ ਇਸ ਸਮਾਗਮ ਵਿੱਚ ਹਾਜ਼ਰ ਹੋਵਾਂਗਾ। ਮੈਂ ਤਾਂ ਐਵੇਂ ਹੀ ਸਮਝਦਾ ਸੀ, ਮੈਂ ਕਿਹਾ ਜਿੱਦਾਂ ਮੇਲੇ ਵਰਗਾ ਮੇਲਾ ਹੁੰਦਾ, ਉਹਦੇ ਲੋਕ ਫਿਰ ਤੁਰ ਕੇ ਚਲੇ ਜਾਂਦੇ ਨੇ, ਪਰ ਤੁਸੀਂ ਤਾਂ ਕਮਾਲ ਹੀ ਕਰ ਦਿੱਤੀ ਬਈ। ਐਦਾਂ ਤਾਂ ਗੁਰਦੁਆਰੇ ਵਿੱਚ ਵੀ ਨਹੀਂ ਸ਼ਾਂਤੀ ਹੁੰਦੀ, ਉੱਥੇ ਵੀ ਕੁਰ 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 ਹੁੰਦੀ ਰਹਿੰਦੀ ਹੈ। ਬੀਬਾ ਜੋਤ ਰਣਜੀਤ ਕੌਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਗੁਰੂ ਕਿਰਪਾ ਕਰੇ ਇਸ ਬੱਚੀ ਤੇ, ਹੋਰ ਵੀ ਆਪਣਾ ਮਿਹਰ ਭਰੇ ਸਿਰ ਤੇ ਹੱਥ ਰੱਖ ਕੇ ਇਦਾਂ ਦੇ ਸੇਵਾਵਾਂ ਲੈਂਦੇ ਰਹਿਣ। ਪ੍ਰਾਈਮ ਏਸ਼ੀਆ ਟੀਵੀ ਦਾ ਧੰਨਵਾਦੀ ਹਾਂ ਤੇ ਇੰਨੇ ਕੁ ਮੇਰੇ ਸ਼ਬਦ ਪ੍ਰਵਾਨ ਕਰਨੇ ਜੀ। ਫਤਿਹ ਜ਼ਰੂਰ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।